ਕੁਲਦੀਪ ਜੀ, ਪਤਾ ਲੱਗਾ ਕਿ ਇੱਕ ਛੱਬੀ ਸਾਲ ਦਾ ਸਟੂਡੈਂਟ ਹੈ ਜਿਸ ਨੂੰ ਕਿ ਡਿਪੋਰਟ ਕੀਤਾ ਜਾ ਸਕਦਾ ਹੈ Canada ਤੋਂ। ਇਹ ਕੀ ਮਸਲਾ ਹੈ, ਕਿਉਂ ਡਿਪੋਰਟ ਕੀਤਾ ਜਾ ਰਿਹਾ ਜੀ ਉਸ ਨੂੰ?
ਡਿਪੋਰਟ ਕੀਤੇ ਜਾਣ ਦਾ ਰਣਜੀਤ ਜੀ ਕਈ ਵਾਰੀ ਰੌਲਾ ਬਹੁਤਾ ਪੈ ਜਾਂਦਾ ਤੇ ਕਈ ਵਾਰੀ ਖਬਰ ਸਾਹਮਣੇ ਵੀ ਨਹੀਂ ਹੁੰਦੀ ਤੇ ਆਉਂਦੀ ਨਹੀਂ ਤੇ ਹੋ ਜਾਂਦਾ।
ਹੂੰ ਹੂੰ ਜੀ।
ਜਿਵੇਂ ਜਿਹੜੇ ਅਮਰੀਕਾ ਦੇ ਵਿੱਚੋਂ ਜਹਾਜ਼ ਭਰ ਭਰ ਕੇ ਅੰਮ੍ਰਿਤਸਰ ਭੇਜੇ ਗਏ, ਉਹਨਾਂ ਦਾ ਕਿੰਨਾ ਰੌਲਾ ਪਿਆ, ਪਰ ਡਿਪੋਰਟੇਸ਼ਨ ਤੇ ਅੱਜ ਵੀ ਜਾਰੀ ਹੈ।
ਹੂੰ ਹੂੰ ਜੀ।
ਤੇ ਉਹਦੇ ਉਲਟ ਡੋਨਲਡ ਟਰੰਪ ਹੋਰੀ ਇੱਕ ਪਾਸੇ ਤੇ ਜਿਹੜੇ ਇਲੀਗਲ ਇਮੀਗ੍ਰੈਂਟ ਨੇ ਉਹਨਾਂ ਨੂੰ ਡਿਪੋਰਟ ਕਰ ਰਹੇ ਨੇ, ਤੇ ਰਿਫਿਊਜੀ ਕੇਸ ਜਿਹੜੇ ਨੇ ਤਕਰੀਬਨ ਬਿਨਾਂ ਸੁਣੇ ਤੋਂ ਜਦੋਂ ਜੱਜ ਫੈਸਲਾ ਵੀ ਦੇ ਰਿਹਾ ਤੇ ਜਹਾਜ਼ ਬਿਠਾ ਕੇ ਤੇ ਉਹਨਾਂ ਨੂੰ ਭੇਜ ਦਿੱਤਾ ਜਾਂਦਾ।
ਹੂੰ ਹੂੰ ਜੀ।
ਤੇ ਦੂਸਰੇ ਪਾਸੇ ਸਾਊਥ ਅਫਰੀਕਾ ਤੋਂ, ਦੱਖਣੀ ਅਫਰੀਕਾ ਤੋਂ ਉਹਨਾਂ ਨੇ ਆਪਣੀ ਮਰਜ਼ੀ ਦੇ ਰਿਫਿਊਜੀ ਜਿਹੜੇ ਨੇ ਖੁਦ ਬੁਲਾਏ ਨੇ ਤੇ ਉਹਨਾਂ ਦਾ ਸਵਾਗਤ ਕੀਤਾ।
ਜੀ। ਹੂੰ ਹੂੰ
ਸੋ ਉਹਨਾਂ ਦੀ ਆਪਣੀ ਨੀਤੀ ਹੈ। ਚਲੋ, ਜਿੱਥੇ ਤੱਕ ਇਹ Canada ਦੇ ਵਿੱਚੋਂ ਛੱਬੀ ਸਾਲਾਂ ਦਾ ਨੌਜਵਾਨ ਡਿਪੋਰਟ ਹੋਇਆ, ਉਹਦੀ ਗੱਲ ਅਸੀਂ ਕਰਦੇ ਹਾਂ ਜੀ।
ਜੀ।
ਛੱਬੀ ਸਾਲਾਂ ਦਾ ਇੱਕ ਪੰਜਾਬੀ ਮੁੰਡਾ ਜੋ ਕੋਈ ਸਾਲ ਪਹਿਲਾਂ Canada ਦੇ ਵਿੱਚ ਐਜ਼ ਏ ਸਟੂਡੈਂਟ ਆਇਆ ਸੀ, ਮਨਦੀਪ ਪੰਧੇਰ ਉਸ ਦਾ ਨਾਮ ਹੈ, ਤੇ ਉਸ ਨੂੰ ਢਾਈ ਸਾਲ ਜੇਲ੍ਹ ਦੇ ਵਿੱਚ ਰਹਿਣ ਦੀ ਸਜ਼ਾ ਸੁਣਾਈ ਗਈ ਹੈ। ਨਸ਼ਿਆਂ ਦੀ ਨਸ਼ਿਆਂ ਦੀ ਸਮਗਲਿੰਗ ਤੇ ਨਸ਼ੇ ਵੇਚਣ ਦਾ ਕੇਸ ਜਿਹੜਾ ਉਸ ਤੇ ਪਿਆ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉਸ ਨੂੰ ਮਈ ਦੋ ਹਜ਼ਾਰ ਬਾਈ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਜਿੱਥੇ ਉਹ ਇੱਕ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਓਕਨੈਗਨ ਕੈਂਪਸ ਦੇ ਲਾਗੇ ਇੱਕ ਸਟੈਸ਼ ਹਾਊਸ, ਸਟੈਸ਼ ਹਾਊਸ ਹੁੰਦਾ ਜਿੱਥੇ ਖੇਪ ਰੱਖੀ ਜਾਂਦੀ ਹੈ ਨਸ਼ਿਆਂ ਦੀ ਜਾਂ ਹਥਿਆਰਾਂ ਦੀ, ਜਿੱਥੇ ਜਮ੍ਹਾਂ ਕਰਕੇ ਰੱਖੇ ਜਾਂਦੇ ਨੇ, ਉਸ ਸਟੈਸ਼ ਹਾਊਸ ਦੇ ਵਿੱਚੋਂ ਨਿਕਲਿਆ, ਜਿੱਥੇ ਉਸ ਦੇ ਕੋਲੋਂ ਥੋੜ੍ਹਾ ਜਿਹੀ ਮਾਤਰਾ ਦੇ ਵਿੱਚ ਕੋਕੇਨ ਤੇ ਦਸ ਗ੍ਰਾਮ ਫੈਂਟਨਾਈਲ ਵੀ ਬਰਾਮਦ ਹੋਈ, ਜਦਕਿ ਉਸ ਘਰ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਨਸ਼ੇ ਜਿਹੜੇ ਸੀ ਉਹ ਬਰਾਮਦ ਹੋਏ। ਪੰਧੇਰ ਨੂੰ ਜਦੋਂ ਅਰੈਸਟ ਕੀਤਾ ਗਿਆ ਤੇ ਉਸ ਅਪਾਰਟਮੈਂਟ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਨਸ਼ੇ ਤੇ ਹੋਰ ਚੀਜ਼ਾਂ ਜਿਹੜੀਆਂ ਸੀ ਮਿਲੀਆਂ। ਕੁਝ ਉਹਨਾਂ ਦੇ ਸਾਥੀ ਵੀ ਸੀ। ਇੱਕ ਉਹਨਾਂ ਦੇ ਸਾਥੀ ਸੀ ਪ੍ਰਿੰਸ ਚਨੋਆ, ਜਿਨ੍ਹਾਂ ਨੂੰ ਤਿੰਨ ਸਾਲ ਜੇਲ੍ਹ ਦੇ ਵਿੱਚ ਸਜ਼ਾ ਜਿਹੜੀ ਸੀ ਸੁਣਾਈ ਗਈ, ਤੇ ਮਨਿੰਦਰ ਕੌਰ ਨਾਂ ਦੀ ਇੱਕ ਲੜਕੀ, ਉਸ ਨੂੰ ਵੀ ਸਜ਼ਾ ਸੁਣਾਈ ਗਈ ਸੀ। ਉਹਨਾਂ ਦੋਵਾਂ ਨੂੰ ਜਿਹੜਾ ਡਿਪੋਰਟ ਕਰ ਦਿੱਤਾ ਗਿਆ। ਹੁਣ ਪੰਧੇਰ ਜਿਹੜੇ ਸੀ ਉਹਨਾਂ ਨੇ ਹਾਈ ਸਕੂਲ ਜਿਹੜਾ ਇੰਡੀਆ ਦੇ ਵਿੱਚ ਬਾਰ੍ਹਵੀਂ ਕਰਕੇ ਉਹ Canada ਆਏ ਤੇ ਉਸ ਤੋਂ ਬਾਅਦ ਯੂਨੀਵਰਸਿਟੀ ਕਲਾਸਿਸ ਲੈਣ ਲਈ ਓਨਟਾਰੀਓ ਵਿੱਚ ਉਹਨਾਂ ਨੇ ਦਾਖਲਾ ਲਿਆ। ਫਿਰ ਕਹਿੰਦੇ ਨੇ ਕਿ ਉਹਨਾਂ ਦੇ ਪੈਸੇ ਮੁੱਕ ਗਏ ਯੂਨੀਵਰਸਿਟੀ ਅਟੈਂਡ ਕਰਦੇ ਕਰਦਿਆਂ ਤੇ ਉਹ ਸਟੂਡੈਂਟ ਵੀਜ਼ੇ ਤੇ ਫਿਰ ਪੁੱਠੇ ਸਿੱਧੇ ਕੰਮ ਕਰਨ ਲੱਗ ਪਿਆ। ਜਸਟਿਸ ਗੈਰੀ ਵੈਦਰ ਵੈਦਰਲ ਨੇ ਆਪਣੇ ਡਿਸੀਜਨ ਦੇ ਵਿੱਚ ਦੱਸਿਆ ਕਿ ਉਹਨੇ ਆਪਣੀਆਂ ਸਟੂਡੈਂਟ ਵੀਜ਼ੇ ਦੀਆਂ ਸ਼ਰਤਾਂ ਖਤਮ ਕਰਕੇ ਜਿਹੜਾ ਸੀ ਇਸ ਤਰ੍ਹਾਂ ਦਾ ਕੰਮ ਕੀਤਾ ਤੇ ਇੱਕ ਹੋਰ ਜਿਹੜਾ ਵਰਕ ਪਰਮਿਟ ਲਈ ਉਸਨੇ ਝੂਠ ਬੋਲ ਕੇ ਅਪਲਾਈ ਕੀਤਾ। ਤੇ ਹੁਣ ਇਮੀਗ੍ਰੇਸ਼ਨ ਐਂਡ ਰਿਫਿਊਜੀ ਬੋਰਡ ਨੇ ਉਹਨਾਂ ਨੂੰ ਇਨਐਡਮਿਸਿਬਲ ਪਾਇਆ ਗਿਆ ਦੋ ਹਜ਼ਾਰ ਤੇਈ ਦੇ ਵਿੱਚ ਤੇ ਅਰੈਸਟ ਕਰਕੇ ਡਰੱਗ ਦੇ ਆਫੈਂਸਿਸ ਦਾ ਉਸ ਤੇ ਕੇਸ ਚੱਲਿਆ ਤੇ ਉੱਥੇ ਇਹ ਮੰਨਿਆ ਗਿਆ ਕਿ ਇਹ ਨੌਜਵਾਨ ਕਿਉਂਕਿ ਸਟੈਸ਼ ਹਾਊਸ ਦੇ ਨਾਲ ਸੰਬੰਧਿਤ ਸੀ, ਨਸ਼ੇ ਜਿੱਥੇ ਰੱਖੇ ਜਾਂਦੇ ਸੀ ਉਹਦੇ ਨਾਲ ਜੁੜਿਆ ਹੋਇਆ ਸੀ, ਤੇ ਇਹ ਕੋਈ ਛੋਟਾ ਮੋਟਾ ਕੋਈ ਆਮ ਨਸ਼ਾ ਕਰਨ ਵਾਲਾ ਜਾਂ ਵੇਚਣ ਵਾਲਾ, ਸਟਰੀਟ ਤੇ ਵੇਚਣ ਵਾਲਾ ਨਹੀਂ ਹੈ, ਇਹਦੇ ਵੱਡਿਆਂ ਨਾਲ ਹੱਥ ਜੁੜੇ ਹੋਏ ਸੀ ਤੇ ਇਸ ਨੂੰ ਦੇਸ਼ ਵਿੱਚ ਰੱਖਣਾ ਨਹੀਂ ਹੈ। ਸੋ ਇਹ ਸਜ਼ਾ ਭੁਗਤੇਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਉਸ ਨੂੰ ਉਸ ਤੇ ਹੋਰ ਬਹੁਤ ਸਾਰੀਆਂ ਸ਼ਰਤਾਂ ਉਸ ਤੇ ਲਾ ਦਿੱਤੀਆਂ ਗਈਆਂ ਨੇ। ਤੇ ਉਸ ਹਾਲਾਂਕਿ ਉਹਦੇ ਡਿਫੈਂਸ ਕੌਂਸਲ ਨੇ ਕਿਹਾ ਕਿ ਇਹ ਕੋਈ ਮੁਜਰਮ ਨਹੀਂ ਹੈਗਾ, ਕਿਉਂਕਿ ਇਹਦੇ ਪੈਸੇ ਮੁੱਕ ਗਏ ਸੀ, ਇਸ ਕਰਕੇ ਮਾੜਾ ਮੋਟਾ ਨਸ਼ੇ ਦਾ ਕੰਮ ਕਰਨ ਲੱਗ ਪਿਆ, ਪਰ ਉਹਨੂੰ ਜਲਦੀ ਹੀ ਡਿਪੋਰਟ ਵੀ ਕਰ ਦਿੱਤਾ ਜਾਵੇਗਾ। ਉਹਦੇ ਨਾਲ ਦੇ ਜਿਹੜੇ ਨੇ ਹੋ ਚੁੱਕੇ ਨੇ ਜੀ।
ਜੀ।